ਲਓ ਜੀ, ਪਾਤੇ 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 Wada Depot ਨੇ ਸੱਚੀ ਸੂਟਾਂ ਰੇਟਾਂ 'ਚ ਪਟਾਕੇ ਪਾਤੇ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਅੱਠ ਅੱਠ ਸੌ, ਨੌ ਨੌ ਸੌ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸੂਟ ਕਰਤਾ। ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੈਂਦੇ ਹੋ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਦਾ ਰੈੱਡ ਸੂਟ, ਇੱਥੇ ਸਿਰਫ ਚਾਰ ਸੌ ਪੰਜਾਹ ਰੁਪਏ ਦਾ ਕਰਤਾ। ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ। ਜਿਹੜੀਆਂ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੈਂਦੇ ਹੋ ਦੋ ਦੋ ਹਜ਼ਾਰ ਰੁਪਏ ਦਾ ਸੂਟ, ਬਾਈ ਬਾਈ ਸੌ ਦਾ ਸੂਟ, ਇੱਥੇ ਕਰਤਾ ਸਿਰਫ ਪੰਜ ਸੌ ਪੰਜਾਹ ਰੁਪਏ ਦਾ ਸੂਟ। ਇਹਦੇ ਵਿੱਚ ਹੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਹ ਦੇਖੋ, ਇੱਦਾਂ ਟਰੱਕਾਂ ਦੇ ਟਰੱਕ ਭਰ ਕੇ ਆਈ ਜਾਂਦੇ ਆ, ਦੋ ਦੋ ਹਜ਼ਾਰ ਵਾਲੇ ਸੂਟ ਪੰਜ ਸੌ ਪੰਜਾਹ ਦੇਈ ਜਾਂਦੇ ਆ। ਬਾਈ ਜੀ, ਕਮਾਉਣਾ ਕਮਾਉਣਾ ਵੀ ਹੈ ਕਿ ਲਟਾਈ ਜਾਂਦੇ ਹੋ ਸਾਰਾ ਕੁਝ?
ਭਾਜੀ ਆਪਾਂ ਕਮਾਉਂਦੇ ਵੀ ਹੈਗੇ, ਸੇਵਾ ਵੀ ਕਰਦੇ ਹੈਗੇ ਆ। ਦੇਖੋ ਸਾਡੀਆਂ ਭੈਣਾਂ ਵਾਸਤੇ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ। ਬਾਹਰ ਤੁਹਾਨੂੰ ਮਿਲਦਾ ਦੋ ਦੋ ਹਜ਼ਾਰ ਦਾ, ਪਰ Wada Depot Banga ਤੋਂ ਕੇ ਲੈ ਜਾਓ ਮਤਲਬ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਦਾ ਸੂਟ।
ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਜਿਹਨੇ ਦੇਣ ਲੈਣ ਲੈਣਾ, ਉਹਦੇ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਪੰਜਾਹ ਪੰਜਾਹ ਹਜ਼ਾਰ ਦਾ ਕੱਪੜਾ, ਇੱਥੇ ਤੁਹਾਨੂੰ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਲੈਣਾ। ਬੜੇ ਸੋਹਣੇ ਸੋਹਣੇ ਡਿਜ਼ਾਈਨ, ਦੋ ਦੋ ਹਜ਼ਾਰ ਵਾਲੇ ਸੂਟ ਪੰਜ ਸੌ ਪੰਜਾਹ 'ਚ ਕਰ ਦਿੱਤੇ।
ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ ਹੈਗੇ, ਕਿੰਨੇ ਕਿੰਨੇ ਸੋਹਣੇ ਨਾਲ ਦੁਪੱਟੇ ਕੰਟਰਾਸਟ ਆ ਚੁੱਕੇ ਹੈਗੇ, ਫੋਟੋ ਵਾਲਾ ਪੀਸ ਆ ਚੁੱਕਾ, ਸਿਰਫ ਰੇਟ ਪੰਜ ਸੌ ਤੇ ਪੰਜਾਹ ਰੁਪਏ।
ਸੋ ਤੁਸੀਂ ਦੇਖ ਲਓ, ਸਵੇਰੇ ਹੀ ਸੱਤ ਅੱਠ ਵਜੇ ਤੋਂ ਇੱਦਾਂ ਰਸ਼ ਪੈਂਦਾ, ਲੋਕ ਦੂਰੋਂ ਦੂਰੋਂ ਆ ਰਹੇ ਆ, ਲੋਕਾਂ ਨੂੰ ਪਤਾ ਵੱਡੇ ਫਾਇਦੇ ਹੋਣੇ ਆ। ਕੋਈ ਤਿੰਨ ਸੌ ਦਾ ਸੂਟ ਲੈ ਰਿਹਾ, ਕੋਈ ਸਾਢੇ ਤਿੰਨ ਸੌ ਦਾ ਲੈ ਰਿਹਾ। ਇੱਥੇ ਆਉਣ ਦੇ ਫਾਇਦੇ ਕੀ ਆ? ਦੇਖੋ, ਜਿਹੜੀ ਮਰਜ਼ੀ ਵੈਰਾਈਟੀ ਲੈ ਜਾਓ, ਕੱਲੇ ਕੱਲੇ ਦੇ ਰੇਟ ਲਿਖ ਲਿਖ ਕੇ ਲਾਤਾ, ਸਾਢੇ ਤਿੰਨ ਸੌ, ਸਾਢੇ ਚਾਰ ਸੌ, ਸਾਢੇ ਪੰਜ ਸੌ।
ਆ ਦੇਖੋ ਏਸੀ ਸੂਟ ਆ ਚੁੱਕੇ ਹੈਗੇ ਜਿਹੜੇ ਬਾਹਰ ਤੁਹਾਨੂੰ ਸੌ ਰੁਪਏ ਅੱਸੀ ਰੁਪਏ ਮੀਟਰ ਮਿਲਦਾ ਹੈਗਾ ਆ, ਕੋਈ ਇੱਕ ਸੌ ਦਸ ਮੀਟਰ ਦੇਈ ਜਾਂਦਾ ਹੈਗਾ ਆ। ਆਪਾਂ ਦੇ ਸੱਤਰ ਰੁਪਏ ਮੀਟਰ ਤੁਹਾਨੂੰ ਸੂਟ ਦੇਣਾ, ਪੰਜ ਮੀਟਰ ਸਾਢੇ ਤਿੰਨ ਸੌ ਦਾ, ਜਿਹੜਾ ਤੁਸੀਂ ਮਰਜ਼ੀ ਕਲਰ ਕਟਾ ਕੇ ਲੈ ਕੇ ਜਾ ਸਕਦੇ ਆ। ਤੁਹਾਡਾ ਪੰਜ ਮੀਟਰ ਸੂਟ ਨਹੀਂ ਬਣਦਾ, ਤੁਸੀਂ ਜਿੰਨਾ ਮਰਜ਼ੀ ਕਟਵਾ ਸਕਦੇ ਹੈਗੇ ਆ।
ਜੰਗਲ ਡਿਜ਼ਾਈਨ ਆ ਗਿਆ ਵੀ ਹੈਵੀ, ਇਹਦੇ ਵਿੱਚ ਵੀ ਰੰਗ ਡਿਜ਼ਾਈਨ ਬਹੁਤ ਆ। ਕੋਈ ਪੱਚੀ ਸੌ ਮੰਗਦਾ, ਕੋਈ ਅਠਾਈ ਸੌ ਮੰਗਦਾ, ਇੱਥੇ ਸਿਰਫ ਸੱਤ ਸੌ ਪੱਚੀ ਰੁਪਏ ਦਾ ਸੂਟ ਸੱਤ ਸੌ ਪੱਚੀ ਰੁਪਏ ਦੇ ਵਿੱਚ ਮਿਲ ਜਾਣਾ। ਇਦਾਂ ਦੇ ਹੈਵੀ ਹੈਵੀ ਮੋਰਾਂ ਵਾਲੇ ਸੂਟ ਤੁਹਾਨੂੰ ਮਿਲ ਜਾਣੇ ਆ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਆ। ਦੇਖੋ
ਬਹੁਤ ਭਾਜੀ ਮੇਲਾ ਲੱਗ ਚੁੱਕਾ ਸੂਟਾਂ, ਦੇਖੋ ਕਿੰਨੀ ਵੈਰਾਈਟੀ ਆ ਚੁੱਕੀ ਹੈਗੀ ਹੈ। ਦੇਖੋ ਕਿੰਨੇ ਕਿੰਨੇ ਪਿਆਰੇ ਆਰਟੀਕਲ ਆ ਚੁੱਕੇ ਹੈ। ਤਿੰਨ ਹਜ਼ਾਰ ਦਾ ਆਪਾਂ ਦੇ ਸਿਰਫ ਉਨੱਤੀ ਸੌ ਤੇ ਪੰਜਾਹ ਰੁਪਏ ਵਿੱਚ ਨਾਲ ਦੇਖੋ ਇੰਨਾ ਸੋਹਣਾ ਸੂਟ ਆ ਚੁੱਕਾ ਹੈਗਾ।
ਦੇਖੋ ਇਹਦੇ ਵਿੱਚ ਵੀ ਬੜੇ ਸੋਹਣੇ ਸੋਹਣੇ ਰੰਗ ਆ ਗਏ ਆ। ਕੋਈ ਛੇ ਹਜ਼ਾਰ ਨਹੀਂ, ਕੋਈ ਸੱਤ ਹਜ਼ਾਰ ਨਹੀਂ, ਸਿਰਫ ਉਨੱਤੀ ਸੌ ਪੰਜਾਹ 'ਚ ਦੇਵਾਂਗੇ। ਸਲੋ ਜਿਹੜੇ ਤੁਸੀਂ ਸੋਨਾ ਚਾਂਦੀ ਵਾਲੇ ਸੂਟ ਲੈਂਦੇ ਹੋ ਦੋ ਦੋ ਹਜ਼ਾਰ, ਬਾਈ ਸੌ, ਪੱਚੀ ਸੌ, ਇੱਥੇ ਤੁਹਾਨੂੰ ਅੱਠ ਸੌ ਪੰਜਾਹ ਰੁਪਏ 'ਚ ਮਿਲ ਜਾਣੇ ਆ। ਇਹਦੇ ਵਿੱਚ ਦੁਪੱਟੇ ਬੜੇ ਸੋਹਣੇ ਹੈਗੇ ਆ, ਰੰਗ ਇਹਦੇ ਵਿੱਚ ਬਹੁਤ ਤਰ੍ਹਾਂ ਦੇ ਆ, ਭਾਵੇਂ ਤੁਸੀਂ ਦਸ, ਬਾਰਾਂ, ਪੰਦਰਾਂ ਤਰ੍ਹਾਂ ਦੇ ਰੰਗ ਲੈ ਜਾਓ, ਅੱਠ ਸੌ ਪੰਜਾਹ ਰੁਪਏ ਦੇ ਵਿੱਚ ਦੇਵਾਂਗੇ। ਜੇ ਹੋਰ ਤੁਸੀਂ ਲਗਜ਼ਰੀ ਚੱਲਣੀ ਆ, ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਸਾਡੇ ਐਨ ਆਰ I ਭੈਣਾਂ ਆਉਂਦੀਆਂ, ਉਹਨਾਂ ਦੇ ਫਾਇਦੇ ਦੀ ਗੱਲ ਦੱਸਣ ਲੱਗਿਆ। ਤਿੰਨ ਤਿੰਨ ਹਜ਼ਾਰ, ਅਠਾਈ ਅਠਾਈ ਸੌ, ਬੱਤੀ ਬੱਤੀ ਸੌ 'ਚ ਵੇਚਣ ਵਾਲੇ ਸੂਟ ਇੱਥੇ ਸਿਰਫ ਬਾਰਾਂ ਸੌ ਪੰਜਾਹ 'ਚ, ਰੰਗ ਵੀ ਇਹਦੇ ਵਿੱਚ ਇੰਗਲਿਸ਼ ਦੇਵਾਂਗੇ ਤੁਹਾਨੂੰ।
ਆ ਦੇਖੋ ਕਲਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ, ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕਿਆ, ਗਲਾਸ ਫੈਬਰਿਕ ਆ ਚੁੱਕਾ ਹੈਗਾ ਤੇ ਨਾਲ ਦੇਖੋ ਬਾਟਮ ਪਲੇਨ ਆ ਚੁੱਕੀ ਹੈਗੀ ਆ। ਗੱਲ ਕਰਾਂ ਚੁੰਨੀਆਂ ਦੀ, ਨਾਲ ਦੇਖੋ ਚੁੰਨੀਆਂ ਕਿੰਨੀ ਵਧੀਆ ਆ ਚੁੱਕੀ ਹੈ, ਕਢਾਈ ਵਾਲੀ ਚੁੰਨੀਆਂ ਆ ਚੁੱਕੀਆਂ ਹੈਗੀਆਂ। ਢਾਈ ਮੀਟਰ ਚੁੰਨੀ ਮੈਣੀ ਹੈ, ਰੇਟ ਸਿਰਫ ਬਾਰਾਂ ਸੌ ਤੇ ਪੰਜਾਹ ਰੁਪਏ।
ਸੋ ਹੁਣ ਮੁੱਕ ਦੀ ਗੱਲ ਇਹ ਆ, ਹੋਰ ਕਿਤੇ ਜਾਣ ਦੀ ਲੋੜ ਨਹੀਂ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ ਹੀ Wada Depot ਆਜ਼ਾਦ ਚੌਂਕ Banga ਆ ਜਾਓ, ਜਿੱਥੇ ਹੈਵੀ ਸੂਟ, ਹੈਵੀ ਦੁਪੱਟੇ, ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਵਾਲਾ ਸੂਟ ਇੱਥੇ ਬਾਰਾਂ ਸੌ ਪੰਜਾਹ 'ਚ ਕਰਤਾ।
ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਆ ਚੁੱਕੀ ਹੈਗੀ ਹੈ। ਜੇ ਤੁਸੀਂ ਲਾਈਟ ਤੋਂ ਲਾਈਟ ਕਲਰ ਲੈ ਕੇ ਆ ਸਕਦੇ, ਡਾਰਕ ਤੋਂ ਡਾਰਕ ਲੈ ਕੇ ਆ ਸਕਦੇ ਆ। ਆ ਦੇਖੋ ਫੋਟੋ ਵਾਲਾ ਪੀਸ ਆ ਚੁੱਕਾ ਹੈਗਾ, ਸ਼ਿਮਰ ਦੇ ਵਿੱਚ ਆ ਚੁੱਕਾ ਹੈ, ਬਹੁਤ ਸੋਹਣਾ ਦੇਖੋ ਵਰਕ ਆ ਚੁੱਕਾ ਹੈਗਾ, ਵੀ ਨੈਕ ਬਣਿਆ ਹੈਗਾ, ਪਰਲ ਦਾ ਵਰਕ ਕੀਤਾ ਹੈਗਾ। ਨਾਲ ਦੇਖੋ ਕਿੰਨੇ ਕਿੰਨੇ ਵਧੀਆ ਫਲਾਵਰ ਬਣੇ ਹੈਗੇ ਆ ਤੇ ਨਾਲ ਦੇਖੋ ਕਿੰਨੀ ਵਧੀਆ ਆ ਚੁੱਕਿਆ ਹੈਗਾ, ਦੁਪੱਟਾ ਆ ਚੁੱਕਾ ਹੈਗਾ, ਮੈਚਿੰਗ ਬਾਟਮ ਆ ਚੁੱਕੀ ਹੈਗੀ, ਸਿਰਫ ਅਠਾਈ ਸੌ ਲੈ ਕੇ ਜਾ ਸਕਦੇ ਹੈਗੇ ਆ।
ਆਹ ਦੇਖੋ ਜੀ ਫੁਲਕਾਰੀ ਵਾਲਾ ਸੂਟ, ਇਹਦੇ ਉੱਤੇ ਵੀ ਤੁਸੀਂ ਪੈਂਤੀ ਪੈਂਤੀ ਸੌ, ਤਿੰਨ ਤਿੰਨ ਹਜ਼ਾਰ, ਬੱਤੀ ਬੱਤੀ ਸੌ ਬਾਜ਼ਾਰ ਦਾ ਰੇਟ ਹੈ, ਇੱਥੇ ਤੁਹਾਨੂੰ ਬਾਰਾਂ ਸੌ ਪੰਜਾਹ ਰੁਪਏ 'ਚ ਦੇਣਾ ਆ। ਦੁਪੱਟਾ ਇਹਦੇ ਨਾਲ ਬੜਾ ਸੋਹਣਾ ਆ, ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਇਹ ਵੀ ਤੁਹਾਨੂੰ ਆਪਾਂ ਦੇ ਦਾਂਗੇ।
ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਤੁਹਾਡੇ ਵਾਸਤੇ ਸਿਲਕ ਦੇ ਸੂਟ ਆ ਚੁੱਕੇ ਹੈਗੇ ਆ। ਪੰਜ ਮੀਟਰ ਤੁਹਾਨੂੰ ਸੂਟ ਮਿਲਣਾ, ਆਲ ਓਵਰ ਸੂਟ ਆ ਚੁੱਕਾ ਹੈਗਾ। ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਨੈਕ ਤੇ ਵਰਕ ਆ ਚੁੱਕਾ, ਪੂਰਾ ਫਰੰਟ ਹੈਵੀ ਹੈ ਤੇ ਨਾਲ ਦੇਖੋ ਘੇਰਾ ਕਿੰਨਾ ਵਧੀਆ ਬਣਿਆ ਹੈਗਾ ਆ। ਇਹ ਆਪਾਂ ਦੇਣਾ ਹੈਗਾ ਪੱਚੀ ਸੌ ਦਾ ਸੂਟ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਵਿੱਚ।
ਆਹ ਦੇਖੋ ਜੀ, ਅਠਾਈ ਸੌ, ਉਨੱਤੀ ਸੌ, ਤਿੰਨ ਤਿੰਨ ਹਜ਼ਾਰ ਦਾ ਸੂਟ ਮਿਲਦਾ, ਇੱਥੇ ਅਸੀਂ ਤਿੰਨ ਹਜ਼ਾਰ ਦੇ ਦੋ ਦੇ ਦਾਂਗੇ, ਮਤਲਬ ਚੌਦਾਂ ਸੌ ਪਚਾਨਵੇਂ ਰੁਪਏ ਦਾ ਸੂਟ। ਤੁਸੀਂ ਲੈਣੇ ਆ ਰੈਡੀਮੇਡ ਸ਼ਰਾਰੇ, ਗਰਾਰੇ, ਲਹਿੰਗੇ, ਗੌਨ ਡਰੈਸਾਂ, ਸਾਡੇ ਕੋਲ ਅੱਠ ਸੌ ਪਚਾਨਵੇਂ ਰੁਪਏ ਤੋਂ ਸ਼ਰਾਰਾ ਗਰਾਰਾ ਸੂਟ ਸ਼ੁਰੂ ਹੈਗਾ। ਉਦੋਂ ਉੱਪਰ ਤੁਸੀਂ ਦੇਖੋ ਜਿੱਦਾਂ ਦੇ ਵੀ ਹੈਵੀ ਚੀਜ਼ਾਂ ਲੈਣੀਆਂ, ਤੁਹਾਨੂੰ ਹਰ ਤਰ੍ਹਾਂ ਦੇ ਆਰਟੀਕਲ ਮਿਲ ਜਾਣੇ ਆ। ਇਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਨਹੀਂ ਹੈਗੇ, ਇਹ ਤੁਹਾਨੂੰ ਅਸੀਂ ਕੋਈ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਇੰਨੇ ਕੁ ਰੇਂਜਾਂ ਵਿੱਚ ਦੇ ਦੇਣੇ ਆ। ਮਤਲਬ ਬਾਜ਼ਾਰਾਂ ਨਾਲੋਂ ਰੇਟ ਵੀ ਤਿੰਨ ਤਿੰਨ ਗੁਣਾ ਘੱਟ ਕੀਤੇ ਹੈਗੇ ਆ।
ਆਹ ਦੇਖੋ ਕਿੰਨਾ ਪਿਆਰਾ ਨਾਲ ਹੈਵੀ ਆ ਚੁੱਕਾ ਹੈਗਾ ਪੂਰਾ, ਦੇਖੋ ਡੀਸੈਂਟ ਪੀਸ ਆ ਚੁੱਕਾ, ਕਿੰਨੀ ਤਾਰੀਫ ਕਰ ਉਨੀ ਘੱਟ ਹੈਗੇ। ਬਾਹਰ ਤੁਹਾਨੂੰ ਸਤਾਰਾਂ ਅਠਾਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਣਾ ਹੈਗਾ, ਆਪਾਂ ਦੇਣਾ ਸਿਰਫ ਦਸ ਹਜ਼ਾਰ ਤੇ ਪੰਜ ਸੌ ਰੁਪਏ ਵਿੱਚ। ਇਦਾਂ ਤੁਹਾਨੂੰ ਆਰਟੀਕਲ ਵੱਖੋ ਵੱਖਰੇ ਮਿਲਣੇ ਹੈਗੇ ਆ ਤੇ ਹੁਣ ਪਸੰਦ ਤੁਹਾਡੀ ਹੈਗੀ ਆ।
ਸੋ ਜਿੱਦਾਂ ਦੇ ਮਰਜ਼ੀ ਤੁਸੀਂ ਫੁਲਕਾਰੀ ਸੂਟ ਲੈਣੇ ਆ, ਬਹੁਤ ਸੋਹਣੇ ਸੋਹਣੀਆਂ ਫੁਲਕਾਰੀਆਂ ਵੀ ਤੁਹਾਨੂੰ ਅਸੀਂ ਦੇ ਦੇਣੀਆਂ। ਇਹਦੇ ਵਿੱਚ ਵੀ ਬੜੇ ਸੋਹਣੇ ਰੰਗ ਆ, ਹੈਵੀ ਤੋਂ ਹੈਵੀ। ਵੈਸੇ ਸਾਡੇ ਕੋਲ ਪੰਜ ਛੇ ਸੌ ਤੋਂ ਫੁਲਕਾਰੀ ਸ਼ੁਰੂ ਹੋ ਜਾਂਦੀ, ਉਦੋਂ ਉੱਪਰ ਤੁਸੀਂ ਜਿੱਦਾਂ ਦੀ ਮਰਜ਼ੀ ਫੁਲਕਾਰੀ ਲੈ ਕੇ ਜਾ ਸਕਦੇ ਆ। ਜਿਹੜੀ ਬਾਜ਼ਾਰ ਤੁਸੀਂ ਤਿੰਨ ਤਿੰਨ ਹਜ਼ਾਰ ਰੁਪਏ ਦੀ ਫੁਲਕਾਰੀ ਲੈਂਦੇ ਹੋ, ਇੱਥੇ ਅੱਠ ਨੌ ਸੌ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਇੰਨੇ ਕੁ ਦੇ ਵਿੱਚ ਤੁਹਾਨੂੰ ਫੁਲਕਾਰੀਆਂ ਵੀ ਦੇ ਦੇਣੀਆਂ। ਮਤਲਬ ਬਹੁਤ ਸੋਹਣੀ ਵੈਰਾਈਟੀ ਆ। ਸਾਡੇ ਕੋਲ ਦੋ ਢਾਈ ਸੌ ਦਾ ਸੂਟ ਸ਼ੁਰੂ ਹੋ ਜਾਂਦਾ, ਤਿੰਨ ਸੌ, ਚਾਰ ਸੌ, ਪੰਜ ਸੌ ਤੋਂ ਲੈ ਕੇ ਭਾਵੇਂ ਵੀਹ ਹਜ਼ਾਰ ਤੱਕ ਦਾ ਸੂਟ ਲੈ ਲਓ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ ਡਰੈਸਾਂ ਲਓ, ਸਾਰਿਆਂ ਦੇ ਵਿੱਚ ਬਹੁਤ ਵੱਡੇ ਫਾਇਦੇ ਆ। ਛੇਤੀ ਆ ਜਾਓ, Wada Depot, ਆਜ਼ਾਦ ਚੌਂਕ, Banga. ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਨਹੀਂ ਤਾਂ ਫੋਨ ਕਰ ਸਕਦੇ ਆ।